ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਕਾਇਮ ਹੋ? ਵਧੀਆ?
ਪੂਰੇ ਵਧੀਆ ਡਾਕਟਰ।
ਠੀਕ ਆ। ਪਹਿਲਾਂ ਫੋਨ ਲਾਇਆ ਸੀਗਾ, ਉਹੀ ਵੇਚ ਗਏ ਬਿਨਾਂ ਵੀਡੀਓ ਤੇ।
ਉਹ ਫਿਰ ਉਹੀ ਪੈ ਗਈਆਂ। ਹਾਂ, ਉਹਦੇ ਫਿਰ ਬਸ ਤੋਂ ਆਇਆ ਨਹੀਂ ਗਿਆ।
ਠੀਕ ਆ।
ਹਾਂ, ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਨਾਮ ਤੇ ਐਡਰੈਸ ਬੋਲ ਦਿਓ। ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 8727809154।
ਠੀਕ ਆ, ਵਧੀਆ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ ਡਾਕਟਰ, ਜਾਇਜ਼ ਭਾਅ ਨਾਲ ਦੇ ਦਿੰਦੇ ਹਾਂ, ਵਧੀਆ ਚੱਲੀ ਜਾਂਦਾ, ਘਟਾਉਂਦੇ ਨਹੀਂ ਆਪਾਂ, ਜਾਇਜ਼ ਹੀ ਦੇ ਦੇਣੀਆਂ।
ਠੀਕ ਆ। ਹਾਂ, ਅੱਜ ਵੀ ਫਿਰ
ਹਾਂ,
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ?
ਇਹ ਦੂਜਾ ਸੂੰਦੀ ਆ ਡਾਕਟਰ, ਜਮ ਪਿਓਰ। ਦਿਨ ਲੈ ਜੂਗੇ ਹਫਤਾ ਘੱਟੋ ਘੱਟ, ਉਹਨਾਂ ਨੇ ਤਾਂ ਹਫਤਾ
ਦੂਜਾ ਸੂਆ, ਹਫ਼ਤੇ ਕੁ ਦੀ ਬਾਈ ਕੱਚੀ ਦੱਸਦਾ। ਅਡਰ ਦੇਖਿਓ ਬਾਈ, ਕਮਾਲ ਦਾ ਸੋਹਣਾ ਅਡਰ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ।
ਪੂਰਾ ਟਾਈਟ ਤਿਆਰ ਕਰੂਗੀ। ਹਾਂ,
ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ ਲੱਗਾ, ਨਾੜਾਂ ਨੂੜਾਂ ਕਰਮ ਵਾਲੀ ਦੇ ਚੰਗੀਆਂ ਨੇ।
ਲੈ ਠੰਡੀ ਸੀਲ ਆ
ਕੀ ਰਿਕਾਰਡ ਆ ਬਾਈ ਦੁੱਧ ਦਾ?
ਜੀ,
ਲੈ ਠੰਡੀ ਸੀ ਲਾ, ਜਿਵੇਂ ਮਰਜੀ ਬੈਠਾ ਰਹੇ ਕੋਈ।
ਠੰਡੀ ਸੀਲ ਆ, ਲੈ ਲੱਤ ਫੜੀ ਰੱਖ, ਪਾਉ ਫੜੀ ਰੱਖ, ਠੰਡੀ ਲੱਤ ਫੜੀ ਵਾ ਇਧਰੋਂ।
ਸਹੀ ਗੱਲ ਆ ਬਾਈ। ਹੋਰ ਲਾ ਤੋਰ ਕੇ ਦਿਖਾ ਦੇ, ਕੀ ਰਿਕਾਰਡ ਆ ਬਾਈ ਦੁੱਧ ਦਾ ਇਹਦਾ?
ਦੁੱਧ ਦੇ ਦੂਗੀ ਡਾਕਟਰ ਇਹ 16 ਕੁ ਬਸ।
ਅੱਛਾ।
ਹਾਂ, ਜੇ ਚੰਗੀ ਸੇਵਾ ਕਰੂਗਾ ਅਗਲਾ ਹਨਾ।
ਹਾਂ,
ਤੇ ਜਰਸੀ ਨਾਲ ਕ੍ਰੋਸ ਹੈ ਇਹਦਾ, ਆਹ ਜਰਸੀ
ਕੱਦ ਬਾਈ ਵੱਡਾ, ਕੱਦ ਛੋਟਾ ਨਹੀਂ ਹੈਗਾ, ਵੱਡਾ ਕੱਦ ਆ, ਰੰਗ ਰੂਪ ਚੰਗਾ, ਫੇਸ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ। ਬਾਕੀ ਜਰਸੀ ਨਾਲ ਕ੍ਰਾਸ ਆ। ਤੇ ਵੱਡੀ ਗੱਲ ਇਹਦੀ ਫੈਟ ਆ ਜਿਹੜੀ ਬਹੁਤ ਚੰਗੀ ਆਊਗੀ। ਗਰਮੀ ਆ ਜਿਹੜੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ। ਬਾਕੀ ਤੋਰਾ ਚੰਗਾ, ਪ੍ਰਿੰਟ ਚੰਗਾ, ਫੇਸ ਬਹੁਤ ਚੰਗਾ ਗਾ ਬਾਈ।
ਪੂਰਾ ਚੰਗਾ।
ਤੇ ਮੁੱਲ ਫਿਰ ਪਹਿਲਾਂ ਵਾਂਗੂ ਜਾਇਜ਼ ਹੀ ਕਰੋਗੇ ਅੱਜ?
ਮੁੱਲ ਆਪਾਂ ਹਾਂ ਕਰ ਦਿਆਂਗੇ, ਬਾਹਲੀ ਖਿੱਚ ਧੂ ਨਾ ਡਾਕਟਰ ਅਗਲਾ ਕਰੇ ਹਨਾ। 48 ਚੋਂ ਮਾਨ ਤਾਨ ਮਾੜਾ ਮੋਟਾ ਕਰ ਦਿਆਂਗੇ।
ਠੀਕ ਆ, 48,000 ਰੁਪਈਆ ਮੁੱਲ ਆ। ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਮੁੱਲ ਬਾਈ ਦਾ ਜਾਇਜ਼ ਆ, ਤੇ ਚਲੋ ਬਾਕੀ ਮੌਕੇ ਤੇ ਮਾਨ ਤਾਨ ਜ਼ਰੂਰ।
ਮੁੱਲ ਤਾਂ ਇਹਦਾ ਆਪਾਂ 52 ਕਰੀ ਜਾਂਦੇ, 55 ਕਰੀ ਜਾਂਦੇ, ਤਾਂ ਵੀ ਫੋਨ ਆਈ ਜਾਣੀ।
ਹਾਂ ਬਾਈ, ਕੋਈ ਚੱਕਰ ਨਹੀਂ, ਕੰਮ ਦਾ ਟਾਈਮ ਹਣ।
ਹਾਂ,
ਲੈ ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ।
ਬਹੁਤ ਬਣੂਗੀ ਡਾਕਟਰ, ਟਾਈਟ ਲੇਵੇ ਦੀ ਬਣੂ ਬਹੁਤ ਚੰਗੀ ਐ।
ਹਾਂ ਸਹੀ ਗੱਲ ਆ ਬਾਈ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ।
ਹਾਂ,
ਅਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ। ਥਣ ਦਾ ਸਾਈਜ਼ ਚੈੱਕ ਕਰ ਲਓ, ਨਾੜਾਂ ਨੂੜਾਂ ਚੰਗੀਆਂ। ਬਾਕੀ ਮੁੱਲ ਵੀ ਜਾਇਜ਼ ਆ, 48,000 ਰੁਪਈਆ, ਤੇ ਮਾਨਤਾਨ ਜ਼ਰੂਰ ਹੋ ਵਿਕ ਜਾਣੀ ਸੀ ਬਾਈ।
48 ਇਹਦਾ 52 ਕਰ ਦਿੰਦੇ, 55 ਕਰ ਦਿੰਦੇ ਤਾਂ ਵੀ ਵਿਕ ਜਾਣੀ।
ਮੁੱਲ ਆਪਣੇ ਜਾਇਜ਼ ਹੀ ਹੁੰਦੇ ਆ, ਮੈਂ ਦੇਖਿਆ ਪਹਿਲਾਂ ਹੀ ਬਾਈ। ਤੇ ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਦੂਜਾ ਆ ਡਾਕਟਰ, ਕੋਈ ਤੀਜਾ ਮੰਨ ਲੇ ਭਲਾ, ਪਰ ਆਪਾਂ ਦੂਜਾ ਕਹਿੰਦਾ ਮੱਝ ਆ ਸਮਝ ਲੈ।
ਮੱਝ ਹੀ ਆ ਨਿਰੀ ਮੱਝ, ਜਿੰਨੂੰ ਵੀ ਫੈਟ ਆਊਗੀ ਉਵੇਂ ਗਰਮੀ ਨਹੀਂ ਮੰਨਣੀ ਇਹਨੇ, ਬਿਲਕੁਲ ਠੰਡੀ ਸੀਲ ਆ।
ਠੰਡੀ ਸੀਲ, ਠੰਡੀ ਸੀਲ ਲੈ, ਜਿਵੇਂ ਮਰਜ਼ੀ ਥਣ ਪੂਰੀਆਂ ਧਾਰਾਂ ਦਿਖਾ ਦੇਣੇ ਲੈ ਡਾਕਟਰ।
ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ। ਅੱਛਾ।
ਲੈ ਰਹਿ ਚੱਲ ਕੋਈ ਨੀ, ਬਾਅਦ ਚ ਦਿਖਾ ਦੇ, ਹਿਲਦੀ ਤਾਂ ਹੈ ਨਹੀਂ ਇਹ।
ਕੋਈ ਚੱਕਰ ਨਹੀਂ। ਆ ਥਣ ਦੇਖੋ ਬਈ, ਥਣ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਲਾ ਬਈ, ਤੋਰ ਕੇ ਦਿਖਾ ਦਈਏ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ। ਦਿਨ ਕਿੰਨੇ ਲੈਂਦੀ ਹੈ ਬਾਈ ਆਏ?
ਦਿਨ ਲੈ ਜੂ 6, 5, 6।
ਠੀਕ ਆ।
ਹਾਂ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦੇ ਦੂ 16, 17, 18 ਵੀ ਸੇਵਾ ਵਾਲਾ ਕਢਾ ਲੂ, ਜਿਵੇਂ ਰਾਜੀ ਨਿੱਗਰ ਹਨਾ ਲੇਵਾ।
ਹਾਂ, ਬਾਕੀ ਉਹੀ ਗੱਲ ਆ ਜਾਣੀ ਆ ਬਈ, ਗਰਮੀ ਆ ਜਿਹੜੀ ਨੇ ਬਿਲਕੁਲ ਨਹੀਂ ਮੰਨਣੀ। ਫੈਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ, ਥਣ ਥੁਣ ਚੰਗਾ, ਤੋਰਾ ਤਾਰਾ ਵੀ ਚੰਗਾ ਬਈ, ਰਾਜੀ ਰੂਜੀ ਚੰਗੀ ਆ, ਕੱਦ ਵਿੱਡ ਵੀ ਠੀਕ ਆ, ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਪੂਰੀ ਨਿੱਗਰ ਨਰੋਈ ਆ ਡਾਕਟਰ।
ਹਾਂ, ਮੁੱਲ?
ਗੋਲ ਜਮਾ ਗੋਲ।
ਮੁੱਲ ਜੀ, ਮੁੱਲ।
ਮੁੱਲ ਇਹਦਾ 50 ਚੋਂ ਕਰ ਦਿਆਂਗੇ ਮਾਣ ਤਾਨ।
ਠੀਕ ਆ, 50,000 ਰੁਪਈਆ ਮੁੱਲ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਰਾਜੀ ਚੰਗੀ ਆ। ਅਡਰ ਦੇਖੋ ਬਈ, ਅਡਰ ਕਰਮ ਵਾਲੀ ਬਹੁਤ ਵਧੀਆ ਤਿਆਰ ਕਰਦੀ ਹੁੰਦੀ ਆ। ਹਜੇ ਬਾਈ ਕਹਿੰਦਾ ਦਿਨ ਲੈਂਦੀ ਆ, ਉਹਦੇ ਨੂੰ ਅਡਰ ਦੀ ਕੁਆਲਿਟੀ ਨੇ ਹੋਰ ਵੀ ਵਧੀਆ ਤਿਆਰ ਕਰਨਾ ਨੇ। ਢਿੱਲਾਂ ਢੁੱਲਾਂ ਦੇਖੋ, ਥਣ ਥੁਣ ਬਹੁਤ ਚੰਗਾ, ਲੇਵਾ ਲੂਵਾ ਕਮਾਲ ਦਾ, ਠੰਡੀ ਸੀਲ ਆ ਹਨਾ ਬਈ?
ਠੰਡੀ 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 ਠੰਡੀ।
ਤੇ ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ।
ਪੂਰੀ ਠੰਡੀ ਹੈ ਡਾਕਟਰ।
ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ ਵਿਚਾਰੀ, ਕਹਿੰਦੀ ਕੁਛ ਨਹੀਂ।
ਕੋਈ ਐ ਨਾ ਮੰਨੇ, ਹਾਂ।
ਢਿੱਲਾਂ ਦਿਖਾ ਦੇ ਬਈ ਖਿੱਚ ਕੇ।
ਲੈ ਲੈ, ਢਿੱਲਾਂ ਬਹੁਤ।
ਲੈ।
ਢਿੱਲਾਂ ਬਹੁਤ ਪਈਆਂ ਲੈ।
ਹਾਂਜੀ, ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।